ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਅੱਜ ਗੁਰੂ ਘਰ ਕਮੇਟੀ ਵੱਲੋਂ ਅਸੀਂ ਇਲਾਕਾ ਵਾਸੀਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਕੱਲ੍ਹ ਮਿਤੀ 31/1/2026 ਨੂੰ ਕਰੀਬਨ 11 ਵਜੇ ਨਗਰ ਕੀਰਤਨ ਜਿਹੜਾ ਆ, ਉਹ ਇੱਥੋਂ ਗੁਰੂ ਘਰ ਤੋਂ ਚਾਲੇ ਪਾਏਗਾ ਔਰ ਬਲਾਚੌਰ ਸ਼ਹਿਰ ਦੀ ਪਰਿਕਰਮਾ ਕਰਕੇ ਲਗਭਗ 2:30 ਤੋਂ 3 ਵਜੇ ਇਹ ਵਾਪਸ ਗੁਰੂ ਘਰ ਦੇ ਵਿੱਚ ਪਹੁੰਚੇਗਾ। ਸੋ ਸਮੂਹ ਸੰਗਤ ਨੂੰ ਬੇਨਤੀ ਆ ਗੁਰੂ ਘਰ ਕਮੇਟੀ ਵੱਲੋਂ, ਪ੍ਰਧਾਨ ਜੀ ਵੱਲੋਂ, ਸਾਰੇ ਜਿੰਨੇ ਸਾਡੇ ਪਾਠੀ ਸਿੰਘ ਵੱਲੋਂ ਕਿ ਕੱਲ੍ਹ ਸਮੇਂ ਸਿਰ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨ ਔਰ ਆਪਾਂ ਰਲ ਮਿਲ ਕੇ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਮਨਾਈਏ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ।